ਬਿਨਾਂ ਇਨਕੁਆਰੀ ਕਰੇ ਤੋਂ ਕਿਸੇ ਦੇ ਪਰਚਾ ਦਰਜ ਕਰ ਦੇਣਾ, ਉਹ ਆਡੀਓ ਤਾਂ ਪਹਿਲਾਂ ਦੀ ਚੱਲਦੀ ਆ, ਉਹ ਕੋਈ ਇਸ ਪੱਤਰਕਾਰ ਨੇ ਥੋੜੀ ਪਹਿਲੀ ਵਾਰ ਚਲਾਈ ਹੈ। ਜੇ ਧੱਕੇ ਨਾਲ ਪਰਚਾ ਦਰਜ ਕਰੂ, ਪੰਜਾਬ ਕਿਸਾਨ ਯੂਨੀਅਨ ਇਸ ਪੱਤਰਕਾਰ ਦੀ ਹਮਾਇਤ ਕਰੂਗੀ, ਅਸੀਂ ਨਾਲ ਖੜਾਂਗੇ।
ਲੱਗਦਾ ਕਿ ਇਹ ਆਵਾਜ਼ਾਂ ਪ੍ਰਧਾਨ ਜੀ ਇਸ ਤਰ੍ਹਾਂ ਦੇ ਨਾਲ ਚੁੱਪ ਹੋ ਜਾਂਦੀਆਂ ਨੇ, ਚੁੱਪ ਕਰਵਾਈਆਂ ਜਾ ਸਕਦੀਆਂ, ਦੱਬੀਆਂ ਜਾ ਸਕਦੀਆਂ, ਸੰਘੀਆਂ ਘੁੱਟੀਆਂ ਜਾ ਸਕਦੀਆਂ?
ਪਹਿਲਾਂ ਦਾ 70 ਸਾਲਾਂ ਦਾ ਕੀ ਬਣਿਆ? 70 ਸਾਲ ਦੇ ਮੁੱਢ ਪੱਟੇ ਗਏ ਨੇ, ਉਹਨਾਂ ਨੇ ਵੀ ਇਹੋ ਜਿਹੇ ਕੰਮ ਕੀਤੇ ਦੀ। ਜੇ ਤੁਸੀਂ ਇਸ ਰਸਤੇ ਪਾਓਗੇ, ਆਪਦੇ ਐਮਐਲਏ ਨੂੰ ਸਮਝਾਓਗੇ ਵੀ ਆ ਪਹਿਲਾਂ ਸ਼ਬਦਾਵਲੀ ਕਿਹੜੀ ਬੋਲੀ ਹੈ, ਇਹ ਤਾਂ ਖੁਦ ਮੁੱਖ ਮੰਤਰੀ ਹੈ ਤੇ ਐਕਸ਼ਨ ਲਵੇ।
ਤੁਹਾਡੀ ਜਥੇਬੰਦੀ ਦੇ ਵੱਲੋਂ ਕੀ ਸਰਕਾਰ ਤੱਕ ਜਿਹੜੀ ਕੀ ਚੇਤਾਵਨੀ ਰਹੂਗੀ?
ਅਸੀਂ ਜੇ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਅਸੀਂ ਉੱਥੇ ਗੱਲ ਉਠਾਵਾਂਗੇ ਲਾਜ਼ਮੀ। ਬਿਲਕੁਲ ਕਿਸੇ ਲੋਕਾਂ ਦੀ ਆਵਾਜ਼ ਨੂੰ ਨਾ ਸਰਕਾਰਾਂ ਦਬਾ ਸਕਦੀਆਂ, ਨਾ ਪ੍ਰਸ਼ਾਸਨ ਦਬਾ ਸਕਦਾ। ਬਹਿ ਕੇ ਭਾਈ ਸੰਬੰਧੀ ਦੇ ਵਿੱਚ ਗੱਲ ਹੋ ਸਕਦੀ ਹੈ ਵੀ ਆਹ ਯਾਰ ਮੈਂ ਨਹੀਂ ਕਹੀ ਜਾਂ ਕਹੀ ਹੈ, ਕਿਵੇਂ ਕਹੀ ਹੈ, ਪਰ ਰਾਤੋਂ ਰਾਤ ਪਰਚਾ ਦਰਜ ਕਰਾ ਦਿਓ, ਇਹ ਕੀ ਹੈ?
Lok Awaz Tv ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਇਸ ਹਵਾਲੇ ਦੇ ਕਰਕੇ ਦਿੱਤਾ ਗਿਆ ਕਿਉਂਕਿ ਇੱਕ ਆਡੀਓ ਜਿਹੜੀ ਆ ਰਿਕਾਰਡਿੰਗ ਉਹਨਾਂ ਦੇ ਵੱਲੋਂ ਉਹਨਾਂ ਦੇ ਪੇਜ ਦੇ ਉੱਪਰ ਚੱਲਦੀ ਆ, ਉਹਨਾਂ ਦੇ ਚੈਨਲ ਦੇ ਉੱਪਰ ਚੱਲਦੀ ਆ, ਜਿਸ ਦੇ ਵਿੱਚ ਐਮਐਲਏ ਬਲਕਾਰ ਸਿੱਧੂ ਤੇ ਉਹਨਾਂ ਦੇ ਇੱਕ ਵਰਕਰ ਦੇ ਵਿਚਲੀ ਗੱਲਬਾਤ ਜਿਹੜੀ ਹੁੰਦੀ ਆ ਤੇ ਉਹ ਸ਼ਬਦਾਵਲੀ ਐਸੀ ਵਰਤੀ ਜਾਂਦੀ ਆ ਜੋ ਅਸੀਂ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਨਸ਼ਰ ਨਹੀਂ ਕਰ ਸਕਦੇ। ਹਾਲਾਂਕਿ ਪਰਚੇ ਦੀ ਉਸ ਤੋਂ ਪਹਿਲਾਂ ਨਿਖੇਧੀ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ, ਚਾਹੇ ਕਿਸਾਨ ਜਥੇਬੰਦੀਆਂ ਹੋਣ, ਚਾਹੇ ਮਜ਼ਦੂਰ ਜਥੇਬੰਦੀਆਂ ਹੋਣ ਜਾਂ ਪੱਤਰਕਾਰ ਭਾਈਚਾਰਾ ਹੋਵੇ, ਉਹਨਾਂ ਦੇ ਵੱਲੋਂ ਨਿਖੇਧੀ ਜਿਹੜੀ ਆ ਉਹ ਕੀਤੀ ਗਈ ਆ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਪੱਤਰਕਾਰ ਦੀ ਆਵਾਜ਼ ਬੰਦ ਕਰਵਾਉਣ ਦੇ ਲਈ ਸਰਕਾਰ ਐਸੀਆਂ ਚਾਲਾਂ ਚੱਲ ਰਹੀ ਆ। ਇਸ ਦੇ ਬਾਰੇ ਦੇ ਵਿੱਚ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ, ਸਵਾਗਤ ਆ ਰਿਹਾ ਮੀਟਰ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਪ੍ਰਧਾਨ ਜੀ ਕਿ ਇੱਕ ਪੱਤਰਕਾਰ ਦੇ ਉੱਪਰ ਮਹਿਜ਼ ਇਸ ਕਰਕੇ ਪਰਚਾ ਕਰ ਦਿੱਤਾ ਗਿਆ ਕਿਉਂਕਿ ਜਿਹੜੀ ਆਡੀਓ ਉਸ ਤੋਂ ਪਹਿਲਾਂ ਹੀ ਚੱਲ ਰਹੀ ਸੀ ਸਭ ਪਲੇਟਫਾਰਮ ਦੇ ਉੱਪਰ, ਉਹ ਆਪਣੇ ਚੈਨਲ ਤੇ ਪਾਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ?
ਉਹ ਮੈਨੂੰ ਵੀ ਪਤਾ ਲੱਗਿਆ ਕਿ ਜਿਹੜੀ ਆਡੀਓ ਪਹਿਲਾਂ ਹੀ ਚੱਲ ਗਈ ਸੀ, ਜਿਹੜਾ ਉਹ ਐਮਐਲਏ ਬੋਲਿਆ ਗਾ ਔਰਤਾਂ ਦੇ ਖਿਲਾਫ ਇੱਕ ਤਰ੍ਹਾਂ ਦਾ, ਤੇ ਫੇਰ ਪ੍ਰਸ਼ਾਸਨ ਨੇ ਜ਼ਿਆਦਾ ਛੇਤੀ ਧੱਕਾ ਕਰਿਆ ਜਿਹੜਾ ਪੱਤਰਕਾਰ ਤੇ ਪਰਚਾ ਦਰਜ ਕੀਤਾ। ਪਹਿਲਾਂ ਉਹਦੀ ਇਨਕੁਆਇਰੀ ਕਰਦੇ, ਜੇ ਇਨਕੁਆਇਰੀ ਦੇ ਵਿੱਚ ਪੱਤਰਕਾਰ 'ਚ ਨੁਕਸ ਨਿਕਲਦਾ ਉਹ 'ਤੇ ਪਰਚਾ ਦਰਜ ਹੋ ਜਾਂਦਾ, ਜੇ ਐਮਐਲਏ ਦਾ ਨੁਕਸ ਨਿਕਲਦਾ ਫਿਰ ਐਮਐਲਏ 'ਤੇ ਪਰਚਾ ਦਰਜ ਹੋਣਾ ਚਾਹੀਦਾ। ਇਹ ਮੇਰਾ ਖਿਆਲ ਹੈ ਪ੍ਰਸ਼ਾਸਨ ਨੇ ਗਲਤੀ ਕਰੀ ਹੈ, ਸਰਕਾਰ ਨੇ ਗਲਤੀ ਕਰੀ ਹੈ, ਬਿਨਾਂ ਇਨਕੁਆਇਰੀ ਕਰੇ ਤੋਂ ਕਿਸੇ ਦੇ ਪਰਚਾ ਦਰਜ ਕਰ ਦੇਣਾ। ਉਹ ਆਡੀਓ ਤਾਂ ਪਹਿਲਾਂ ਦੀ ਚੱਲਦੀ ਆ, ਉਹ ਕੋਈ ਇਸ ਪੱਤਰਕਾਰ ਨੇ ਥੋੜੀ ਪਹਿਲੀ ਵਾਰ ਚਲਾਈ ਹੈ। ਜੇ ਇਕੱਲੇ ਨੇ ਪਹਿਲੀ ਵਾਰ ਚਲਾਈ ਹੁੰਦੀ ਚੱਲ ਕੋਈ ਗੁੱਸਾ ਹੋ ਵੀ ਸਕਦਾ। ਪਰਚਾ ਦਰਜ ਕਰਾਉਣਾ ਤਾਂ ਐਮਐਲਏ ਮਤਲਬ ਪੱਤਰਕਾਰ ਨਾਲ ਗੱਲ ਕਰਦਾ, ਭਾਈ ਸਾਹਿਬ ਮੈਂ ਗੱਲ ਕਹੀ ਨਹੀਂ, ਉਹ ਆਪਦੇ ਬੋਲ ਦੇ ਟੈਸਟ ਕਰਾ ਲੈਂਦਾ, ਸਾਰਾ ਕੁਝ ਕਰ ਲੈਂਦਾ, ਪਰ ਪਰਚਾ ਕਰਾਤਾ। ਪਰਚਾ ਇੱਕ ਮੈਨੂੰ ਪਤਾ ਲੱਗਾ ਇੱਕ ਥਾਂ ਵੀ ਨਹੀਂ ਕਰਾਇਆ, ਤਿੰਨ ਥਾਂ ਕਰਾਤਾ।
ਇਹ ਗੱਲਾਂ ਚਰਚਾ
ਚਰਚਾ ਚੱਲ ਰਹੀਆਂ, ਇੱਕ ਥਾਂ ਤੋਂ ਤਾਂ ਉਹਨਾਂ ਨੂੰ FIR ਮਿਲ ਗਈ, ਦੂਜਾ ਜੇ ਉਹ ਪੜਤਾਲ ਕਰਦੇ ਨੇਗੇ, ਜੇ ਧੱਕੇ ਨਾਲ ਪਰਚਾ ਦਰਜ ਕਰੂ, ਪੰਜਾਬ ਕਿਸਾਨ ਯੂਨੀਅਨ ਇਸ ਪੱਤਰਕਾਰ ਦੀ ਹਮਾਇਤ ਕਰੂਗੀ, ਅਸੀਂ ਨਾਲ ਖੜਾਂਗੇ।
ਲੱਗਦਾ ਕਿ ਇਹ ਚੀਜ਼ਾਂ ਜਿਸ ਤਰ੍ਹਾਂ ਦੇ ਨਾਲ ਜੇਕਰ ਲੋਕ ਆਵਾਜ਼ ਦੀ ਗੱਲ ਕਰੀਏ ਜਾਂ ਆਜ਼ਾਦ ਮੀਡੀਆ ਦੀ ਗੱਲ ਕਰੀਏ, ਉਹ ਅਕਸਰ ਸਰਕਾਰ ਨੂੰ ਸ਼ੀਸ਼ਾ ਦਿਖਾਉਂਦਾ ਰਹਿੰਦਾ ਹੈ, ਜੋ ਗੱਲਾਂ ਚਾਹੇ ਕਿਸਾਨ ਕਰਦੇ ਨੇ ਕਿਸਾਨਾਂ ਸਰਕਾਰ ਦੇ ਲਈ, ਸੋ ਤਾਂ ਉਹ ਸਰਕਾਰ ਦੇ ਸਾਹਮਣੇ ਇੰਨ ਮਿੰਨ ਰੱਖਦਾ ਆ। ਤਾਂ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਆਜ਼ਾਦ ਮੀਡੀਆ ਦੀ ਸੰਘੀ ਘੁੱਟਣ ਦੇ ਲਈ ਐਸੀਆਂ ਗੱਲਾਂ ਜਿਵੇਂ ਪਿਛਲੇ ਸਮਿਆਂ ਤੋਂ ਵੀ ਸਰਕਾਰ ਕਰਦੀ ਹੈ, ਲੱਗਦਾ ਕਿ ਚੁੱਪ ਕਰਾਉਣ ਦੀਆਂ ਕੋਝੀਆਂ ਸਾਜ਼ਿਸ਼ਾਂ ਸਰਕਾਰ ਨੇ ਹਾਲੇ ਤੱਕ ਬੰਦ ਨਹੀਂ ਕਰੀਆਂ?
ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਜਦ ਇੱਥੇ ਮਤਲਬ ਪੰਜਾਬ ਦੇ ਵਿੱਚ ਖਾੜਕੂ ਲਹਿਰ ਚੱਲੀ ਸੀ, ਪਹਿਲਾਂ ਉਹ ਅਖਬਾਰ ਪੜ੍ਹਿਆ ਜਾਂਦਾ, ਵੱਡੇ ਅਫਸਰਾਂ ਵੱਲੋਂ ਪੜ੍ਹਿਆ ਜਾਂਦਾ, ਜਿਹੜੀਆਂ ਜਿਹੜੀਆਂ ਖਬਰ ਕੱਟ ਲਾਉਣਾ ਹੁੰਦਾ ਉਹਨੂੰ ਵਿੱਚੋਂ ਕੱਟ ਦਿੰਦੇ, ਅਖਬਾਰ ਛਪ ਜਾਂਦਾ ਪਰ ਉਹ ਖਬਰ ਨਹੀਂ ਛਪਦੀ ਤੀ। ਚਲੋ ਅੱਜ ਸਾਡਾ ਮੀਡੀਆ ਜ਼ਿਆਦਾ ਤੇਜ਼ ਹੋ ਗਿਆ, ਹੁਣ ਇਹਨਾਂ ਨੂੰ ਦਬਾਉਣਾ ਚਾਹੁੰਦੇ ਨੇ ਵੀ ਕੋਈ ਬੰਦਾ ਗਲਤ ਬੋਲਦਾ, ਉਹਦੀ ਗਲਤ ਬਾਹਰ ਆਉਂਦੀ ਹੈ ਵੀ ਉਹਨੂੰ ਬੋਲਣੋਂ ਹਟਾਉਣਾ ਹੈਗਾ, ਸਮਝ ਲੈ। ਮੈਂ ਕਹਿੰਦਾ ਇਹ ਗੱਲ ਦਾ ਧੱਕਾ ਹੈ, ਨਹੀਂ ਧੱਕਾ ਕਰਨਾ ਚਾਹੀਦਾ। ਪਹਿਲਾਂ ਉਹਦੀ ਇਨਕੁਆਇਰੀ ਕਰਨ, ਫੇਰ ਜਿਹਦਾ ਜਿਹੜਾ ਦੋਸ਼ੀ ਆ ਉਹ 'ਤੇ ਪਰਚਾ ਦਰਜ ਕਰਨ। ਇਹ ਸਰਾਸਰ ਸਰਕਾਰ ਨੇ, ਪ੍ਰਸ਼ਾਸਨ ਨੇ ਗਲਤੀ ਕੀਤੀ ਹੈ।
ਲੱਗਦਾ ਕਿ ਐਵੇਂ ਆਵਾਜ਼ਾਂ ਬੰਦ ਕਰਵਾਈਆਂ ਜਾ ਸਕਦੀਆਂ? ਕਿਉਂਕਿ ਤੁਸੀਂ ਵੀ ਸੰਘਰਸ਼ਾਂ ਦੇ ਵਿੱਚ ਹੁਣ ਤੱਕ ਰਹੇ ਹੋ, ਲੰਬਾ ਸਮਾਂ ਤੁਹਾਡਾ ਲੰਬਾ ਤਜਰਬਾ ਸੰਘਰਸ਼ਾਂ ਦਾ, ਜਿੰਨਾ ਤੁਹਾਡਾ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਜਾਂ ਪਰਚਿਆਂ ਦੇ ਨਾਲ ਵਾਹ ਪੈਂਦਾ, ਮੈਨੂੰ ਲੱਗਦਾ ਹੋਰ ਕਿਸੇ ਦਾ ਨਹੀਂ ਪੈਂਦਾ ਹੋਣਾ, ਕਿਸਾਨ ਆਗੂਆਂ ਦਾ ਜਿਸ ਤਰ੍ਹਾਂ ਦਾ ਪੈਂਦਾ। ਲੱਗਦਾ ਕਿ ਇਹ ਆਵਾਜ਼ਾਂ ਪ੍ਰਧਾਨ ਜੀ ਇਸ ਤਰ੍ਹਾਂ ਦੇ ਨਾਲ ਚੁੱਪ ਹੋ ਜਾਂਦੀਆਂ ਨੇ, ਚੁੱਪ ਕਰਵਾਈਆਂ ਜਾ ਸਕਦੀਆਂ, ਦੱਬੀਆਂ ਜਾ ਸਕਦੀਆਂ, ਸੰਘੀਆਂ ਘੁੱਟੀਆਂ ਜਾ ਸਕਦੀਆਂ?
ਮੇਰਾ ਖਿਆਲ ਹੈ ਵੀ ਜੇ ਆਪਾਂ ਕਰ ਲਈਏ, ਪੰਜਵੇਂ ਪਾਤਸ਼ਾਹ ਨੇ ਮਤਲਬ ਜਦੋਂ ਉਹਨੂੰ ਤੱਤੀ ਤਵੀ 'ਤੇ ਬਹਾਇਆ ਗਿਆ, ਇਹ ਉੱਥੇ ਇਹ ਗੱਲ ਕਹੀ ਗਈ ਸੀ ਵੀ ਬਾਗੀ ਦਾ ਜੇ ਮਤਲਬ ਖੂਨ ਦਾ ਕਤਰਾ ਥੱਲੇ ਡੁੱਲਦਾ ਤਾਂ ਹੋਰ ਬਾਗੀ ਜੰਮਦਾ। ਉਹਨੂੰ ਤੱਤੀ ਤਵੀ 'ਤੇ ਬਹਾ ਕੇ ਮਤਲਬ ਜੇ ਕਹੇ ਜੀ ਸ਼ਹੀਦ ਕਰਤਾ, ਪਰ ਛੇਵੇਂ ਪਾਤਸ਼ਾਹ ਨੇ ਤਲਵਾਰ ਚੱਕ ਲਈ। ਬਿਲਕੁਲ ਕਿਸੇ ਲੋਕਾਂ ਦੀ ਆਵਾਜ਼ ਨੂੰ ਨਾ ਸਰਕਾਰਾਂ ਦਬਾ ਸਕਦੀਆਂ, ਨਾ ਪ੍ਰਸ਼ਾਸਨ ਦਬਾ ਸਕਦਾ। ਜੇ ਕੋਈ ਪ੍ਰੈਸ ਚੰਗੀ ਗੱਲ ਨੂੰ ਸਾਹਮਣੇ ਰੱਖਦੀ ਹੈ, ਉਹ ਸਗੋਂ ਸਾਨੂੰ ਸੁਣਨੀ ਚਾਹੀਦਾ, ਉਹਦਾ ਗੁੱਸਾ ਨਹੀਂ ਕਰਨਾ ਚਾਹੀਦਾ। ਬਹਿ ਕੇ ਭਾਈ ਸੰਬੰਧੀ ਦੇ ਵਿੱਚ ਗੱਲ ਹੋ ਸਕਦੀ ਹੈ ਵੀ ਆਹ ਯਾਰ ਮੈਂ ਨਹੀਂ ਕਹੀ ਜਾਂ ਕਹੀ ਹੈ, ਕਿਵੇਂ ਕਹੀ ਹੈ, ਪਰ ਰਾਤੋਂ ਰਾਤ ਪਰਚਾ ਦਰਜ ਕਰਾ ਦਿਓ, ਇਹ ਕੀ ਹੈ? ਪਰ ਇੱਕ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ, ਮੁੱਖ ਮੰਤਰੀ ਨੂੰ, ਪਹਿਲਾਂ 70 ਸਾਲਾਂ ਦਾ ਕੀ ਬਣਿਆ, 70 ਸਾਲ ਦੇ ਮੁੱਢ ਪੱਟੇ ਗਏ ਨੇ, ਉਹਨਾਂ ਨੇ ਵੀ ਇਹੋ ਜਿਹੇ ਕੰਮ ਕੀਤੇ ਸੀ। ਜੇ ਤੁਸੀਂ ਇਸ ਰਸਤੇ ਪਾਓਗੇ, ਆਪਦੇ MLA ਨੂੰ ਸਮਝਾਓਗੇ ਵੀ ਆ ਪਹਿਲਾਂ ਸ਼ਬਦਾਵਲੀ ਕਿਹੜੀ ਬੋਲੀ ਹੈ, ਇਹ ਤਾਂ ਖੁਦ ਮੁੱਖ ਮੰਤਰੀ ਹੈ ਤੇ ਐਕਸ਼ਨ ਲਵੇ। ਉਹਨੂੰ ਸੁਣੇ, ਤਿੰਨ ਚਾਰ ਵਾਰਾਂ ਸੁਣੇ, ਸਾਰਾ ਕੁਝ ਸੁਣੇ, ਮਤਲਬ ਜਿਹੜਾ ਕਰਿਆ ਕਿਰਾ ਮੈਥੋਂ ਥੋੜ੍ਹਾ ਜ਼ਬਾਨ 'ਚ ਨਿਕਲ ਗਿਆ ਸੀ ਵੀ ਸੰਤਾਂ ਬਾਰੇ ਮੈਂ ਨਹੀਂ ਬੋਲਿਆ ਸੀਗਾ। ਮੈਂ ਇੱਕ ਬੰਦੇ ਨੂੰ ਕਿਹਾ ਵੀ ਚਾਰ ਵਾਰੀ ਸੁਣ ਲੈ, ਮੈਂ ਸੰਤਾਂ ਦਾ ਸਤਿਕਾਰ ਕਰਦਾ, ਬਿਲਕੁਲ ਨਹੀਂ ਬੋਲਿਆ। ਸਾਰਿਆਂ ਨੇ ਮੰਨ ਲਈ ਤੀ ਗੱਲ ਮੇਰੀ ਵੀ ਠੀਕ ਹੈ, ਨਹੀਂ ਬੋਲਿਆ। ਇਹ ਮੈਂ ਮੁੱਖ ਮੰਤਰੀ ਸਾਹਿਬ ਸੁਣ ਸਕਦਾ, ਚਾਰ ਵਾਰੀ ਸੁਣੇ, ਪੰਜ ਵਾਰੀ, ਉਹਨੂੰ ਆਵਾਜ਼ ਨੂੰ ਟੈਸਟ ਕਰਾਵੇ। ਜੇ ਟੈਸਟ MLA ਸਾਹਿਬ ਦੀ ਆਵਾਜ਼ ਆਉਂਦੀ ਹੈ ਫਿਰ ਉਹਨੂੰ ਸਜ਼ਾ ਦੇਵੇ। ਜੇ ਭਾਈ ਪੱਤਰਕਾਰ ਗਲਤ ਕਰਦਾ ਫਿਰ ਪੱਤਰਕਾਰ ਨੂੰ ਸਜ਼ਾ ਮਿਲ ਜੂ, ਗਲਤ ਇਹੀ ਖੜੀ ਹੈ।
ਪਰ ਆਖਰੀ ਸਵਾਲ ਹੈ ਪ੍ਰਧਾਨ ਜੀ, ਇੱਕ MLA ਦੇ ਵੱਲੋਂ ਐਸੀ ਸ਼ਬਦਾਵਲੀ, ਉਹ ਵੀ ਇੱਕ ਔਰਤਾਂ ਦੇ ਪ੍ਰਤੀ ਐਸੀ ਸ਼ਬਦਾਵਲੀ ਵਰਤੀ ਜਾਣੀ, ਮਤਲਬ ਜਿਹੜੀ ਸ਼ਾਇਦ ਅਸੀਂ ਕੈਮਰੇ ਤੇ ਵੀ ਨਹੀਂ ਦੱਸ ਸਕਦੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਇੱਕ MLA ਜਿਹੜਾ ਨੁਮਾਇੰਦਾ, ਇੱਕ ਪੂਰੇ ਹਲਕੇ ਦਾ ਨੁਮਾਇੰਦਾ, ਪਤਾ ਨਹੀਂ ਕਿੰਨੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਗਿਆ, ਐਸੀ ਸ਼ਬਦਾਵਲੀ ਔਰਤਾਂ ਦੇ ਪ੍ਰਤੀ, ਉਹ ਵੀ ਆਪਣੇ ਵਰਕਰਾਂ ਦੀਆਂ ਘਰ ਵਾਲੀਆਂ ਦੇ ਪ੍ਰਤੀ?
ਇਹ ਬਹੁਤ ਸ਼ਰਮਨਾਕ ਗੱਲ ਆ, ਸੁਣ ਕੇ ਮੈਨੂੰ ਤਾਂ ਇਸ ਗੱਲ ਦੀ ਬਹੁਤ ਇੱਕ ਤਰ੍ਹਾਂ ਦੀ ਬਹੁਤ ਮਹਿਸੂਸੀ ਹੋਈ ਹੈਗੀ। ਜਿਹੜੇ ਨਾ ਮਹਿਲਾ ਦਾ ਕਮਿਸ਼ਨ ਹੈ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈਗਾ। ਜਿਹੜਾ ਕੋਈ ਇਹਨਾਂ ਦੀ ਵੀ ਜਥੇਬੰਦੀਆਂ ਸਰਕਾਰੀ ਤੌਰ 'ਤੇ ਵੀ ਹੁੰਦੀਆਂ, ਪ੍ਰਾਈਵੇਟ ਤੌਰ 'ਤੇ ਹੁੰਦੀਆਂ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ। MLA 'ਤੇ ਜਿਹੜੀ ਇਹੀ ਸ਼ਬਦ ਲਈ ਉਹਦੀ ਸਾਬਤ ਹੋ ਜਾਂਦੀ ਹੈ, ਉਹ 'ਤੇ ਪਰਚਾ ਦਰਜ ਕਰਾਉਣਾ ਚਾਹੀਦਾ।
ਤੁਹਾਡੀ ਜਥੇਬੰਦੀ ਦੇ ਵੱਲੋਂ ਕੀ ਸਰਕਾਰ ਤੱਕ ਜਿਹੜੀ ਕੀ ਚੇਤਾਵਨੀ ਰਹੂਗੀ?
ਅਸੀਂ ਜੇ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਅਸੀਂ ਉੱਥੇ ਗੱਲ ਉਠਾਵਾਂਗੇ ਲਾਜ਼ਮੀ ਵੀ ਉਹਦੇ ਬਾਰੇ ਤੁਸੀਂ ਕੀ ਕਰਦੇ ਹੋ। ਜੇ ਮੁੱਖ ਮੰਤਰੀ ਬੈਠੇ, ਸਾਨੂੰ ਲੱਗਦਾ ਵੀ ਸਾਡੀ ਮੀਟਿੰਗ ਹੋਊਗੀ, ਇਹ ਜਿਹੜਾ 5 ਤਰੀਕ ਨੂੰ ਧਰਨਾ ਦੇਣ ਜਾ ਰਹੇ ਹਾਂ, ਉੱਥੇ ਅਸੀਂ ਆਵਾਜ਼ ਉਠਾਵਾਂਗੇ ਲਾਜ਼ਮੀ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਮੇਰੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਹੋਰੀ ਸੀ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜੇਕਰ ਇਨਕੁਆਇਰੀ ਇਸ ਦੀ ਕੀਤੀ ਜਾਵੇ, ਇਹ ਨਹੀਂ ਹੈ ਕਿ ਬਿਨਾਂ ਇਨਕੁਆਇਰੀ ਤੋਂ ਪਰਚਾ ਸਿੱਧਾ ਜਿਸ ਤਰ੍ਹਾਂ ਦੇ ਨਾਲ ਪੱਤਰਕਾਰ ਦੇ ਉੱਪਰ ਕੀਤਾ ਗਿਆ। ਉਹ ਕਹਿੰਦੇ ਨੇ ਕਿ ਇਨਕੁਆਇਰੀ ਦੇ ਵਿੱਚ ਜੇਕਰ ਪੱਤਰਕਾਰ ਗਲਤ ਪਾਇਆ ਜਾਂਦਾ ਤਾਂ ਸੁਭਾਵਿਕ ਤੌਰ ਤੇ ਪਰਚਾ ਬਣਦਾ ਹੈ, ਪਰ ਉਹ ਕਹਿੰਦੇ ਨੇ ਕਿ ਜੇਕਰ ਇਸ ਇਨਕੁਆਇਰੀ ਦੇ ਵਿੱਚ ਐਮਐਲਏ ਬਲਕਾਰ ਸਿੱਧੂ ਗਲਤ ਪਾਏ ਜਾਂਦੇ ਨੇ ਤਾਂ ਫਿਰ ਬਣਦੀ ਕਾਰਵਾਈ ਉਹਨਾਂ ਤੇ ਵੀ ਹੋਣੀ ਲਾਜ਼ਮੀ ਹੈ। ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਬੰਦੇ ਇਜਾਜ਼ਤ, ਧੰਨਵਾਦ।